ਉਧਰਲੇ ਪਾਸੇ ਹੋ ਜੀ ਮੇਰਾ ਭਰਾ। ਇਧਰੋਂ ਆਪਾਂ ਆਵਾਜ਼ ਮਾਰਨੀ, ਫਿਰ ਨਾਲ ਦੀ ਨਾਲ ਸੁਣਦਾ ਰਹੂਗਾ ਮੱਲਾਂ ਨੂੰ। ਆਓ ਜੀ ਜਲਦੀ ਨਾਲ, ਗੁਲਜ਼ਾਰ ਪਹਿਲਵਾਨ ਜੀ ਫਰਾਣਾ ਤੇ ਕਰਨ ਸਿਉੜਾ ਪਹਿਲੀ ਕੁਸ਼ਤੀ ਵਾਲੇ ਮੱਲ ਵਿੱਚ ਆ ਜਾਓ।
ਕਿਸੇ ਵੀ ਪਹਿਲਵਾਨ ਵੀਰ ਨੇ ਸਾਡੇ ਪ੍ਰਬੰਧਕਾਂ ਕੋਲ ਨਹੀਂ ਜਾਣਾ, ਨੋਟ ਕਰ ਲਿਓ, ਕਿਉਂਕਿ ਤੁਸੀਂ ਕੁਸ਼ਤੀ ਲੜੋ, ਆਪਣਾ ਬਣਦਾ ਪ੍ਰਸ਼ਾਦ ਜ਼ਰੂਰ ਲਾਓ। ਉਸ ਤੋਂ ਬਾਅਦ ਜਿਹੜੀ ਛਿੰਝ ਮੇਲਾ ਨਿਬੜਨ ਤੋਂ ਬਾਅਦ ਜਿਹੜੀ ਤੁਹਾਡਾ ਪਿਆਰ ਦਿੱਤਾ ਜਾਣਾ। ਸਾਰੇ ਪਹਿਲਵਾਨ ਵੀਰ ਧਿਆਨ ਦਿਓ। ਪਵਨ ਪਹਿਲਵਾਨ ਜੀ ਸੁੰਦੜਾ, ਅਜੇ ਪਹਿਲਵਾਨ ਜੀ ਰੁੜਕਾ ਤਿਆਰੀ ਕਰਿਓ ਜੀ। ਪਵਨ ਪਹਿਲਵਾਨ ਜੀ ਸੁੰਦੜਾ, ਅਜੇ ਰੁੜਕਾ ਤਿਆਰੀ ਕਰੋ ਅਗਲੀ ਕੁਸ਼ਤੀ ਵਾਲੇ ਮੱਲ। ਗੁਰਵਿੰਦਰ ਮੋਰੋਂ, ਰਿੰਕੂ ਫਗਵਾੜਾ ਤਿਆਰੀ ਕਰਿਓ ਜੀ। ਸ਼ੰਮੀ ਫਗਵਾੜਾ, ਅਮਨ ਰੁੜਕਾ ਕਲਾਂ, ਰੋਹਿਤ ਧਾਲੀਵਾਲ ਤੇ ਆਸ਼ਿਸ਼ ਜੰਪਰ ਤਿਆਰ ਬਰ ਤਿਆਰ ਰਹੋ ਮਿਹਰਬਾਨੀ ਕਰਕੇ। ਬਹੁਤ ਵਧੀਆ ਕੁਸ਼ਤੀ ਜਿਹੜੀ ਇਸ ਮੱਲ ਨੇ ਆਪਣੇ ਸਮੇਂ ਦੇ ਵਿੱਚ ਦੁਨੀਆ ਦੇ ਟੌਪ ਦੇ ਮੱਲਾਂ ਦੇ ਨਾਲ ਲੜੀ ਹੈ। ਲਓ ਸੋਨੀ ਪਹਿਲਵਾਨ ਜੀ ਸਿਉੜੇ ਲਈ ਤਾੜੀਆਂ ਮਾਰ ਦਿਓ, ਦੁਨੀਆ ਦਾ ਰੋਸ਼ਨ ਮੱਲ ਹੈ। ਔਰ ਜਿੱਥੇ ਕਹਿੰਦੇ ਪਰਮਿੰਦਰ ਪਹਿਲਵਾਨ ਜੀ ਗੁੱਲੀ ਖੇੜੀ ਦੇ ਨਾਲ, ਮੇਜਰ ਡੇਰਾ ਬਾਬਾ ਨਾਨਕ, ਕੰਮਾ ਡੇਰਾ ਬਾਬਾ ਨਾਨਕ, ਹੋਰ ਦੁਨੀਆ ਦੇ ਕਈ ਮੱਲਾਂ ਦੇ ਨਾਲ ਇਸ ਮੱਲ ਦੀਆਂ ਵੱਡੀਆਂ ਕੁਸ਼ਤੀਆਂ ਹੋਈਆਂ ਨੇ ਤੇ ਅੱਜ ਸ਼ਨੱਗਰ ਦੇ ਵਿੱਚ ਤੀਰਥ ਪਹਿਲਵਾਨ ਜੀ ਮਾਲਾ ਦੇ ਨਾਲ ਕੁਸ਼ਤੀ ਹੋਣੀ ਹੈ। ਪਵਨ ਪਹਿਲਵਾਨ ਜੀ ਸੁੰਦੜਾ, ਅਜੇ ਰੁੜਕਾ ਵਿੱਚ ਆਓ। ਪਵਨ ਪਹਿਲਵਾਨ ਜੀ ਸੁੰਦੜਾ, ਜੱਗਾ ਪਹਿਲਵਾਨ ਜੀ ਸੁੰਦੜਾ ਉਹਨਾਂ ਦੇ ਰਿਸ਼ਤੇਦਾਰ ਹੈ। ਆਓ ਜਲਦੀ ਨਾਲ ਵਿੱਚ ਮੇਰਾ ਭਰਾ ਅਜੇ ਪਹਿਲਵਾਨ ਜੀ ਰੁੜਕਾ ਅਗਲੀ ਕੁਸ਼ਤੀ ਵਾਲੇ ਮੱਲ ਵਿੱਚ ਆਓ। ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਸਾਡੇ ਸਰਪੰਚ ਅਰਜਨ ਰਾਮ ਜੀ ਉਹਨਾਂ ਦਾ, ਗਿਆਨ ਕਵਾੜੀਆ ਜੀ ਉਹਨਾਂ ਦਾ, ਰੈਤੀਆ ਸਰਪੰਚ ਸਾਹਿਬ, ਕਾਲਾ ਰੈਤੀਆ ਜੀ ਉਹਨਾਂ ਦਾ, ਸੋਨੂ ਫੌਜੀ ਸਾਹਿਬ, ਗਾਮਾ ਰਾਮ ਜੀ, ਸਨੀ ਪਹਿਲਵਾਨ ਜੀ ਉਹਨਾਂ ਦਾ, ਬਲਵੀਰ ਰਾਮ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਕਰਨੈਲ ਭਲਵਾਨ ਜੀ ਨਾਲ ਜੈਮਲ ਸਿੰਘ ਜੀ, ਬਹੁਤ ਬਹੁਤ ਸਤਿਕਾਰ ਹੈ ਸਾਰੇ ਭਰਾਵਾਂ ਦਾ, ਜਿਨ੍ਹਾਂ ਦੇ ਵੱਲੋਂ ਬਹੁਤ ਵੱਡੇ ਉਪਰਾਲੇ ਆ ਔਰ ਬਹੁਤ ਵਧੀਆ ਕੁਸ਼ਤੀਆਂ ਦੀ ਸ਼ੁਰੂਆਤ ਹੋ ਰਹੀ ਹੈ। ਸੰਤ ਨਾਨਕ ਦੇ ਸੰਤ ਦੇ ਮੱਲ ਜਿਹੜੇ ਸੂਰਮੇ ਮਰਦ ਦਲੇਰ ਹੁੰਦੇ, ਪੀ ਕੇ ਮੁਫਤ ਦੀ ਘਰੇ ਖਲੂਤ ਪਾਉਂਦੇ, ਉਹ ਤਾਂ ਮਿੱਤਰੋ ਮਿੱਟੀ ਦੇ ਸ਼ੇਰ ਹੁੰਦੇ। ਕੀ ਦੇਖਣਾ ਭੇਡਾਂ ਬੱਕਰੀਆਂ ਦਾ, ਦੇਖਣ ਵਾਲੇ ਤਾਂ ਸਾਨ੍ਹਾਂ ਦੇ ਢੇਰ ਹੁੰਦੇ। ਇਧਰ ਸਾਡੇ ਦਰਮਿਆਨ ਮੇਢਾਂ ਵਾਲਾ ਬਿੱਟੂ ਪੁੱਜਾ, ਜਿਸ ਮੱਲ ਨੇ ਕਹਿੰਦੇ ਆਪਣੇ ਸਮੇਂ ਤੇ ਬਹੁਤ ਤਗੜੀ ਮੱਲੀ ਕੀਤੀ ਹੈ, ਵੱਡਾ ਇੱਕ ਪਿਆਰ ਕਮਾਇਆ ਕਬੱਡੀ ਦੇ ਵਿੱਚ। ਮਹਿੰਦਰ ਰਾਮ ਜੀ ਸਾਡੇ ਸਾਬਕਾ ਸਰਪੰਚ ਸਾਹਿਬ ਪੁੱਜੇ ਹੋਏ ਆ।
ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਇਹਨਾਂ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ। ਮਹਿੰਦਰ ਰਾਮ ਜੀ ਸਾਬਕਾ ਸਰਪੰਚ ਸਾਹਿਬ ਸਾਡੇ ਦਰਮਿਆਨ ਪੁੱਜੇ ਆ। ਅੱਜ ਦੇ ਛਿੰਝ ਮੇਲੇ ਤੇ ਪੁੱਜਣ ਤੇ ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ। ਬਹੁਤ ਵਧੀਆ ਕੁਸ਼ਤੀ। ਉੱਪਰਲੇ ਪਾਸੇ ਕਰਨ ਹੈ ਸਿਉੜੇ ਵਾਲਾ, ਥੱਲੜੇ ਪਾਸੇ ਗੁਲਜ਼ਾਰ ਪਹਿਲਵਾਨ ਜੀ ਖੁਰਾਲਾ, ਰਾਣਾ ਬਾਬਾ ਜੀ ਖੁਰਾਲਾ, ਉਹਨਾਂ ਦੇ ਅਖਾੜੇ ਦਾ ਮੱਲ ਆ। ਇਧਰ ਧੰਨਵਾਦ ਕੀਤਾ ਜਾ ਰਿਹਾ ਸਾਰੇ ਸਤਿਕਾਰਯੋਗ ਚਿਹਰਿਆਂ ਦਾ ਕਿ ਕੁਸ਼ਤੀ ਕਹਿੰਦੇ ਬਹੁਤ ਵਧੀਆ ਚੱਲਦੀ ਇਹਨਾਂ ਮੱਲਾਂ ਦੇ ਦਰਮਿਆਨ, ਕੌਣ ਜਿੱਤੂ ਕੌਣ ਹਾਰੂ, ਗੱਲਾਂ ਸਮੇਂ ਦੀਆਂ। ਸੱਤ ਰਣਖ ਦੇ ਸੱਚ ਨੇ ਮਰਦ ਜਿਹੜੇ ਉਹ ਸੂਰਮੇ ਮਰਦ ਦਲੇਰ ਹੁੰਦੇ। ਪੀ ਕੇ ਮੁਫਤ ਦੀ ਘਰੇ ਖਰੂਦ ਪਾਉਂਦੇ, ਉਹ ਤਾਂ ਮਿੱਤਰੋ ਮਿੱਟੀ ਦੇ ਸ਼ੇਰ ਹੁੰਦੇ। ਕੀ ਦੇਖਣਾ ਭੇਡਾਂ ਬੱਕਰੀਆਂ ਦਾ, ਦੇਖਣ ਵਾਲੇ ਤਾਂ ਸਾਨ੍ਹਾਂ ਦੇ ਭੇੜ ਹੁੰਦੇ। ਲਓ ਅੱਜ ਕਹਿੰਦੇ ਸਮੁੱਚੇ ਨਗਰ ਦੇ ਵਿੱਚ ਵੱਡੀਆਂ ਜ਼ਿੰਮੇਵਾਰੀਆਂ ਨਿਭਾਈਆਂ ਜਾ ਰਹੀਆਂ ਨੇ। ਜਮਾਲਪੁਰ ਦੀ ਧਰਤੀ ਹੈ, ਬਹੁਤ ਟੌਪ ਦੀਆਂ ਕੁਸ਼ਤੀਆਂ ਜਿਹੜੀਆਂ ਅਖਾੜੇ ਵਿੱਚ ਚੱਲਦੀਆਂ ਹੋਈਆਂ। ਪਵਨ ਸੁੰਨਾ, ਅਜੇ ਰੁੜਕਾ ਬਿਲਕੁਲ ਤਿਆਰ ਬਰ ਤਿਆਰ ਨੇ ਦੋਨੇ ਮੱਲ। ਜਦੋਂ ਕੁਸ਼ਤੀ ਨਿਬੜ ਗਈ ਤੇ ਨਾਲੇ ਆਪਾਂ ਅਗਲੀ ਕੁਸ਼ਤੀ ਦੇ ਨਾਲ ਜੁੜਨਾ। ਗੁਲਜ਼ਾਰ ਪਹਿਲਵਾਨ ਜੀ ਖੁਰਾਲਾ ਤੇ ਕਰਨ ਸਿਉੜੇ ਦੇ ਦਰਮਿਆਨ ਬਹੁਤ ਟੌਪ ਦੀ ਕੁਸ਼ਤੀ ਚੱਲਦੀ ਹੋਈ। ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਲਓ ਹੋ ਗਈ ਬੱਲੇ ਬੱਲੇ, ਤਾੜੀ ਮਾਰ ਦਿਓ ਜ਼ੋਰਦਾਰ। ਚਲਦੀ ਕੁਸ਼ਤੀ ਦੇ ਵਿੱਚੋਂ ਕਰਨ ਪਹਿਲਵਾਨ ਜੀ ਸਿਉੜਾ ਜੇਤੂ ਰਿਹਾ, ਤਾੜੀ ਮਾਰ ਦਿਓ ਜ਼ੋਰਦਾਰ ਮੁੰਡੇ ਦੇ ਲਈ। ਅਜੇ ਰੁੜਕਾ ਹੱਥ ਖੜਾ ਕਰੇ। ਪਵਨ ਸੁੰਨੜਾ, ਕਰਾਓ ਕੁਸ਼ਤੀ ਦੀ ਸ਼ੁਰੂਆਤ। ਗੁਰਵਿੰਦਰ ਮੋਰੋਂ ਤਿਆਰੀ ਕਰੇ ਜੀ। ਟਿੰਕੂ ਫਗਵਾੜਾ, ਟਿੰਕੂ ਫਗਵਾੜਾ, ਗੁਰਵਿੰਦਰ ਮੋਰੋਂ। ਬਹੁਤ ਵਧੀਆ ਕੁਸ਼ਤੀਆਂ ਨੇ, ਬਹੁਤ ਵਧੀਆ ਕੁਸ਼ਤੀਆਂ ਜਿਹੜੀਆਂ ਅਖਾੜੇ ਵਿੱਚ ਚੱਲਦੀਆਂ ਹੋਈਆਂ, ਕੱਲੀ ਕੱਲੀ ਕੁਸ਼ਤੀ ਤੱਕਣ ਯੋਗ ਹੈ। ਮੈਂ ਬੇਨਤੀ ਕਰਾਂ ਵੀ ਅਗਲੀਆਂ ਕੁਸ਼ਤੀਆਂ ਵਾਲੇ ਮੱਲ ਤਿਆਰ ਬਰ ਤਿਆਰ ਹੋ। ਗੁਰਵਿੰਦਰ ਮੋਰੋਂ, ਟਿੰਕੂ ਫਗਵਾੜਾ, ਕਰੋ ਜੀ ਤਿਆਰੀ, ਸ਼ਾਬਾਸ਼। ਤੇ ਕਰ ਕਰ ਮਿਹਨਤਾਂ ਜੁੱਸੇ ਕਮਾਉਣ ਗੱਭਰੂ, ਕਿਉਂਕਿ ਜ਼ੋਰ ਬਕਾਇਦਾ ਨਹੀਂ ਮੁਸ਼ਕਲ ਵਿੱਚ ਮੰਡੀ। ਪੀ ਪੀ ਦ੍ਰਿੜ ਕੇ ਬੈਠਕਾਂ ਡੰਗ ਲਾਉਂਦੇ। ਪਹਿਲਵਾਨ ਵੀ ਧਿਆਨ ਦਿਓ, ਗੇੜੀ ਤੁਸੀਂ ਲਾ ਸਕਦੇ ਹੋ, ਪ੍ਰਸ਼ਾਦ ਲੈ ਲਓ, ਮਾਇਆ ਜਿਹੜੀ ਬਾਅਦ ਦੇ ਵਿੱਚ ਦਿੱਤੀ ਜਾਣੀ, ਸਾਰੇ ਪਹਿਲਵਾਨ ਵੀਰਾਂ ਨੂੰ ਧਿਆਨ ਦਿਓ। ਇੱਕ ਇੱਕ ਕੁਸ਼ਤੀ ਜਿਹੜੀ ਤੱਕਣ ਯੋਗ ਹੈ ਇਹਨਾਂ ਮੱਲਾਂ ਦੇ ਦਰਮਿਆਨ ਕਿ ਮੀਂਹ ਹਨੇਰੀ ਜਾਂ ਠੰਡ ਦੇ ਗਰਮੀ, ਮਿਹਨਤੀ ਬੰਦਾ ਨਹੀਂ ਕਦੇ ਲੁਕ ਸਕਦਾ। ਹਿੰਮਤ ਹੌਸਲਾ ਜਜ਼ਬਾ ਹੋਵੇ ਦਿਲ ਵਿੱਚ, ਉਹ ਬੰਦਾ ਨਹੀਂ ਕਦੇ ਝੁਕ ਸਕਦਾ ਹੈ। ਜਿਹਨੇ ਮਿੱਥਿਆ ਚੋਟੀ ਹਾਸਲ ਹੋਣਾ, ਉਹ ਬੰਦਾ ਨਹੀਂ ਮਜੀਠੀਆ ਕਦੇ ਰੁਕ ਸਕਦਾ ਹੈ। ਜਿਨ੍ਹਾਂ ਨੇ ਮਿਹਨਤਾਂ ਕੀਤੀ ਉਹਨਾਂ ਦੇ ਨਾਮੇ ਤੇ ਸਰਨਾਮੇ ਦੁਨੀਆ ਦੇ ਵਿੱਚ ਪ੍ਰਸਿੱਧ ਹੈ। ਪਰ ਬਹੁਤ ਵਧੀਆ ਕੁਸ਼ਤੀ ਇੱਕ ਪਾਸੇ ਕਸ਼ਮੀਰਾ ਪਹਿਲਵਾਨ ਜੀ ਚੱਕ ਭੋਥੜ ਹੈ, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚ ਤਗੜੀ ਮੱਲੀ ਕੀਤੀ ਹੈ ਤੇ ਸਨੀ ਭਲਵਾਨ ਨੂੰ ਕਹਿੰਦੇ ਬਹੁਤ ਵੱਡਾ ਇਨਾਮ ਨਾਲ ਦਿੱਤਾ ਹੈ। ਔਰ ਇਸ ਨਗਰ ਦਾ ਨਾਮ ਵੱਖ-ਵੱਖ ਨਗਰਾਂ ਦੇ ਵਿੱਚ ਬੋਲ ਰਿਹਾ ਹੈ। ਕਿੱਲ ਇਸ਼ਕ ਦੀ ਲੱਗਦੀ ਵਿਹਲੜਾਂ ਨੂੰ, ਕੰਮਾਂ ਵਾਲਿਆਂ ਨੂੰ ਕਿੱਥੇ ਕੰਮਾਂ 'ਚ ਵਿਹਲ ਹੁੰਦਾ ਹੈ। ਇਹ ਤਾਂ ਚੋਰ ਬਲੈਕੀ ਜਾਣਦੇ ਨੇ ਕਿੱਥੇ ਪੁਲਿਸ ਨਾਕਾ, ਕਿੱਥੇ ਸੈਂਟਰ ਜੇਲ੍ਹ ਹੁੰਦਾ ਹੈ। ਬਿਨਾਂ ਕਰਮਾਂ ਤੋਂ ਮਿਲਦੀ ਨਾ ਢੋਈ ਕੰਮ ਹੈ, ਬਿਨਾਂ ਕਰਮਾਂ ਤੋਂ ਕਿੱਥੇ ਮੇਲ ਹੁੰਦਾ ਹੈ। ਗੱਲ ਮੁਕੱਦਰ ਦੀ, ਗੱਲ ਕਿਸਮਤ ਦੀ ਹੈ। ਦੰਗਲ ਚੋਟੀ ਦਾ ਅੱਜ ਜਮਾਲਪੁਰ ਦੀ ਧਰਤੀ, ਜਿਹਦੇ ਵਿੱਚ ਬਹੁਤ ਵਧੀਆ ਕੁਸ਼ਤੀਆਂ ਜਿਹੜੀਆਂ ਚੱਲ ਰਹੀਆਂ ਨੇ। ਦੇਖਾਂਗੇ ਕੱਲੀ ਕੱਲੀ ਕੁਸ਼ਤੀ ਦੀ ਐਂਡ ਤੇ ਕੌਣ ਜਿੱਤਦਾ, ਕੌਣ ਹਾਰਦਾ ਹੈ। ਔਰ ਸਾਹਮਣੇ ਦੇਖਾਂਗੇ ਅਜੇ ਪਹਿਲਵਾਨ ਜੀ, ਇਸ ਵੇਲੇ ਉੱਪਰਲੇ ਪਾਸੇ ਰੋਕੇ ਵਾਲਾ ਗੁਰਵਿੰਦਰ ਤੇ ਟਿੰਕੂ ਦੇ ਦਰਮਿਆਨ ਕੁਸ਼ਤੀ ਹੈ। ਵਾਹ ਜੀ ਵਾਹ। ਜੁੱਤੀ ਪੈਰਾਂ 'ਚ ਹੋਵੇ ਭਾਵੇਂ ਸੋਨੇ ਦੀ, ਪਾ ਕੇ ਮੰਦਰ ਦੇ ਅੰਦਰ ਨਹੀਂ ਜਾ ਸਕਦਾ। ਤਾਰੂ ਲੱਕ ਹੋਵੇ ਭਾਵੇਂ ਸਮੁੰਦਰਾਂ ਦਾ, ਬਿਨਾਂ ਮਲਾਹ ਦੇ ਨਹੀਂ ਪਾਰ ਜਾ ਸਕਦਾ। ਪਿਆਰਾ ਸਿੰਘ ਦਾ ਸ਼ੇਰ ਮਰ ਜੂ ਭੁੱਖ ਦੁੱਖੋਂ, ਪਰ ਮਰਦਾ ਮਰਦਾ ਕਦੇ ਘਾਹ ਨਹੀਂ ਖਾ ਸਕਦਾ। ਲਓ ਸ਼ੇਰਾਂ ਦੀ ਟੱਕਰ, ਵੱਡੀ ਜ਼ਿੰਮੇਵਾਰੀ। ਤੇ ਸਾਹਮਣੇ ਦੇਖਾਂਗੇ ਮੇਢਾਂ ਵਾਲਾ ਬਿੱਟੂ ਪੁੱਜਿਆ ਹੋਇਆ, ਕਸ਼ਮੀਰਾ ਪਹਿਲਵਾਨ ਜੀ ਸਾਡੇ ਦਰਮਿਆਨ ਪੁੱਜੇ ਹੋਏ ਆ, ਨੇਕਾ ਪਹਿਲਵਾਨ ਜੀ ਸੁਣਨਾ, ਜਿੰਨੇ ਵੀ ਭਰਾ ਆਪਣੇ ਆਪਣੇ ਸਮੇਂ ਦੇ ਟਾਪ ਦੇ ਮੱਲ ਰਹੇ ਅੱਜ ਦੇ ਇਸ ਮੇਲੇ ਦੇ ਵਿੱਚ। ਵੱਡੀ ਜ਼ਿੰਮੇਵਾਰੀ ਸਿਰਫ ਸਨੀ ਭਰਾ ਦੀ ਬਦੌਲਤ, ਨਗਰ ਦੀਆਂ ਸ਼ਖਸੀਅਤਾਂ ਦੀ ਬਦੌਲਤ ਇਹਨਾਂ ਮੱਲਾਂ ਦੇ ਜਿਹੜੇ ਦਰਸ਼ਨ ਹੋਏ ਆ। ਆਹ ਦੋਨੇ ਮੱਲ ਜੇ ਅੱਜ ਦੇ ਟਾਈਮ ਦੇ ਟਾਪ ਦੇ ਉੱਪਰ ਗਿਣੀਏ ਤੇ ਤੀਰਥ ਭਲਵਾਨ ਨੇ ਕਈ ਬੁਲਟ ਜਿੱਤੇ ਸੀਜ਼ਨ ਦੇ ਵਿੱਚ, ਕਈ ਮੋਟਰਸਾਈਕਲ ਜਿੱਤੇ, ਕਈ ਝੋਟੀਆਂ ਜਿੱਤੀਆਂ ਨੇ ਤੇ ਟਰੈਕਟਰਾਂ ਦਾ ਵੀ ਨਾਮ ਮਾਰਿਆ। ਉਰਲੇ ਪਾਸੇ ਸੋਨੀ। ਹੈਲੋ।
ਉਂਗਲੀ ਕੱਲੀ ਨਾ ਫੜ ਭਲਵਾਨ ਜੀ, ਉਂਗਲੀ ਨਾ ਕੱਲੀ ਉੱਪਰ।
ਆਹ ਕੰਮ ਨਹੀਂ ਕਰਨਾ ਭਲਵਾਨ ਜੀ। ਉਹ ਕੱਲੀ ਉਂਗਲੀ ਨਾਲ ਫੜੋ ਯਾਰ।
ਦੱਸੋ, ਉਂਗਲ ਕੱਲੀ
ਯਾਰ ਫੜ ਲਓ ਤਾਂ ਕੱਲੀ ਉਂਗਲੀ ਨਹੀਂ ਫੜਨੀ।
ਸੈਕਟਰੀ ਸਾਹਿਬ, ਇਹਨਾਂ ਨੂੰ ਕਹਿ ਦਿਓ, ਜਿਹੜਾ ਉਂਗਲ ਫੜੂਗਾ ਤਾਂ ਫੌਲ ਆ। ਇਹਨਾਂ ਨੂੰ ਕਹਿ ਦਿਓ।
ਉਹ ਕੱਲੀ ਉਂਗਲੀ ਨਹੀਂ ਫੜਨੀ।
ਫੌਲ ਆ। ਪੂਰਾ ਹੱਥ ਫੜੇ ਫੇਰ ਆ ਉਂਗਲ ਕੱਲੀ ਨੂੰ।
ਜੇ ਮੇਲਾ ਵਧੀਆ ਲੱਗਦਾ ਤਾਂ ਜ਼ੋਰਦਾਰ ਤਾੜੀਆਂ ਮਾਰੋ ਯਾਰ।
ਭਲਵਾਨ ਜੀ, ਵਿੱਚ, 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 ਵਿੱਚ।